ਜਦੋਂ ਯੀਸੂ ਮਸੀਹ ਨੂੰ ਸੂਲੀ ਤੇ ਟੰਗਿਆ ਗਿਆ ਤੇ ਉਹਨੇ ਸ਼ਬਦ ਬੋਲੇ ਨੇ, "God, why have you forsaken me?" ਇਹਦਾ ਪੰਜਾਬੀ ਚ ਅਰਥ ਹੈ, ਪਰਮਾਤਮਾ ਤੂੰ ਮੇਰਾ ਸਾਥ ਛੱਡ ਦਿੱਤਾ। ਕਿਉਂ ਛੱਡਿਆ? ਯੀਸੂ ਮਸੀਹ ਨੇ ਸਵਾਲ ਕੀਤਾ ਪਰਮਾਤਮਾ ਨੂੰ ਵੀ ਤੂੰ ਮੇਰਾ ਸਾਥ ਕਿਉਂ ਛੱਡਿਆ ਹੈ? ਤੇ ਜਦੋਂ ਗੁਰੂ ਤੇਗ ਬਹਾਦਰ ਜੀ ਸੀਸ ਲੁਹਾ ਰਹੇ ਨੇ ਆਪਣਾ, ਤੇ ਉਹ ਕੀ ਕਹਿ ਰਹੇ ਨੇ? ਤੇਰਾ ਭਾਣਾ ਮੀਠਾ ਲਾਗੇ। ਗੁਰੂ ਅਰਜਨ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠ ਕੇ ਬਾਣੀ ਦਾ ਉਚਾਰਨ ਕਰ ਰਹੇ ਨੇ, ਗੁਰੂ ਦਾ ਸ਼ੁਕਰਾਨਾ ਕਰ ਰਹੇ ਨੇ। ਗੁਰੂਆਂ ਦੇ ਮੁਲਾਂਕਣ ਮੈਂ ਕਰਦਾ ਹੀ ਨਹੀਂ। ਸਾਹਿਬਜ਼ਾਦੇ 7 ਸਾਲ ਦੀ ਉਮਰ ਹੈ ਤੇ ਉਹ ਕਹਿ ਰਹੇ ਨੇ ਵੀ ਸਤਿਗੁਰ ਸੱਚੇ ਪਾਤਸ਼ਾਹ, ਇਹ ਤੇਰੀ ਰਹਿਮਤ ਹੈ ਵੀ ਤੁਸੀਂ ਸਾਨੂੰ ਸ਼ਹੀਦੀ ਦੀ ਦਾਤ ਬਖਸ਼ ਰਹੇ ਜੋ। ਉਹਨਾਂ ਨੇ ਧਰਮ ਨਹੀਂ ਬਦਲਿਆ, ਮਿਹਣਾ ਨਹੀਂ ਮਾਰਿਆ ਪਰਮਾਤਮਾ ਨੂੰ। ਸਾਨੂੰ ਮੁਲਾਂਕਣ ਕਿਉਂ ਕਰਨਾ ਪਿਆ? ਕਿਉਂਕਿ ਤੁਸੀਂ ਸਾਡੇ ਗੁਰੂਆਂ ਤੇ ਸਵਾਲ ਚੁੱਕਿਆ। ਤੁਸੀਂ ਜਦੋਂ ਗੁਰੂਆਂ ਤੇ ਸਵਾਲ ਚੁੱਕੋਗੇ, ਫਿਰ ਮਹਾਰਾਜ ਦੇ ਬਚਨ ਨੇ, ਜਬੇ ਬਾਣ ਲਾਗਿਓ, ਤਬੇ ਰੋਸ ਜਾਗਿਓ। ਅਸੀਂ ਕਿਸੇ ਦੇ ਪੀਰ ਪੈਗੰਬਰ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੇ ਤੇ ਮਾੜਾ ਹੁਣ ਵੀ ਨਹੀਂ ਕਿਹਾ, ਕਿਸੇ ਨੂੰ ਸ਼ੈਤਾਨ ਨਹੀਂ ਕਿਹਾ, ਕਿਸੇ ਦੀ ਬਾਣੀ ਨੂੰ ਸ਼ੈਤਾਨ ਦੀ ਬਾਣੀ ਨਹੀਂ ਕਿਹਾ, ਸਿਰਫ ਸੱਚ ਬੋਲਿਆ।